ਹੋ ਤੇਰਿਆਂ ਦੁੱਖਾਂ 'ਚ ਜਾਵਾਂ ਬੈਲੀ ਬਣਦਾ, ਦੇਖ ਲੈ ਸਾਨਣੀ ਚੋਈ ਸਰੀਰ ਸਣਦਾ। ਉਹ ਸੁਲਫਾ ਸ਼ਰਾਬ ਫੀਮ ਹੱਡ ਗਈ ਰਚਾਂ ਦੇ ਵਿੱਚ, ਸੁਲਫਾ ਸ਼ਰਾਬ ਹੱਡ ਵੱਜ ਗਈ ਰਚਾਂ ਦੇ ਵਿੱਚ ਭੈੜਾ। ਬਸ ਬਸ ਬਸ, ਚੱਲ ਉਧਰ।
ਨੂੰ ਮੱਗਰਾ ਫੇਰ।
ਤੇਰੀ ਤਾਂ ਉਹੀ ਗੱਲ ਆ ਫਿਰ।
ਕਿਹੜੀ?
ਚੱਲ।
ਤੇਰੀ ਤਾਂ ਨਾ ਉਹੀ ਗੱਲ ਆ, ਮੈਂ ਤੈਨੂੰ ਤੈਨੂੰ
ਖੜ ਜਾ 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 ਖੜ ਜਾ।
ਦੁਬਾਰਾ ਮੱਗਰਾ ਉਮੀ ਚੱਕ, ਉਹ ਨਾਲੇ ਉਹਨੂੰ ਟਾਈਮ ਮਿਲ ਜੂ।
ਉਹ ਪਤਾ ਕੀ, ਤੁਸੀਂ ਬੋਲੋ ਨਾ।
ਬੋਲੀਏ ਨਾ ਅਸੀਂ।
ਹਜੇ ਨਾ ਬੋਲ, ਫਿਰ ਵੀ ਆਊਗਾ। ਖੜ ਜਾ, ਫਿਰ ਕਰ ਲੇਗਾ ਬਾਅਦ ਚ ਐਡਜਸਟਮੈਂਟ।
ਸਾਡੀ ਅਸੀਂ ਕੀ ਗੱਲ ਕਰਨੀ ਆ? ਰਾਜੂ ਐ ਨਹੀਂ ਓਏ। ਸਰਪੰਚ ਸਾਲਾ ਪਿੱਠ ਤੇ ਵਾਰ ਕੀਤਾ।
ਸਾਲਿਆ ਪਿੱਠ ਦੇ ਮਾਰਨ ਤੂੰ ਜੰਗ ਜਿੱਤਣ ਚੱਲਿਆ ਸੀ। ਨਾਲੇ ਜਦੋਂ ਮੇਰੀ ਮਸ਼ੂਕ ਖੜੀ ਹੋਵੇ ਉਦੋਂ ਮੈਂ ਇਹ ਦੇਖਾਂ ਵੀ ਮੂਹਰੋਂ ਮਾਰਨਾ ਕਿ ਪਿੱਛੋਂ, ਤੇਰੀ ਭੈਣ ਦੀ ਤਾਂ।
ਓਏ ਇੱਧਰ।
ਫਸਣ ਦੀ ਕੀ ਲੋੜ ਆ? ਤੂੰ ਕਹਿੰਦੀ ਮੇਰਾ ਬਲਾਤਕਾਰ ਕਰ, ਛੇੜਛਾੜ ਕਰਦਾ ਸੀ, ਮੈਂ ਛੇੜਛਾੜ ਕਰਦਾ ਸੀ।
ਨਹੀਂ
ਨਹੀਂ ਕਹਿੰਦਾ,
ਨਹੀਂ, ਤੂੰ ਉੱਥੇ ਲਿਆਈ।
ਇਹ ਮੈਨੂੰ
ਤੂੰ ਕਹਿੰਦੀ ਮੇਰਾ ਬਲਾਤਕਾਰ,
ਨਾਲ ਆ ਨਾ ਤੂੰ, ਮੈਂ
ਤੰਗ ਕਰਦਾ ਸੀ।
ਮੇਰਾ ਬਲਾ ਮੈਂ ਕਹੂੰ ਵੀ ਤੂੰ ਕਹਿੰਦੀ ਮੇਰਾ ਬਲਾਤਕਾਰ, ਮਰ ਜਾਣਾ।
ਮੂਹਰੀ ਤੇਰੇ ਨਾਲ।
ਮਰ ਜਾਣਾ ਕੁੱਤਿਆ, ਸੋਚ ਕੇ ਬੋਲਿਆ ਕਰ।
ਆ ਵੀ ਸੱਚ ਵੀ ਤੂੰ ਕਹਿੰਦੀ ਵੀ ਛੇੜਛਾੜ ਕਰਦਾ ਸੀ।
ਹਾਂ ਚੱਲ।
ਕਹਿੰਦੇ ਮੇਰੀ ਕਿਸੇ ਨੇ ਮੰਨਣੀ ਨਹੀਂ ਨਾ ਕੁਲਵੰਤ ਮੰਨੇ।
ਓਏ ਅੰਦਰੋਂ ਆਉਂਦੇ ਆ ਨਾ ਸ਼ਬਦ ਜੇ, ਅੰਦਰੋਂ ਆਉਂਦੇ ਆ।
ਹਾਂ ਬਈ ਹਾਂ, ਤੇ ਤੂੰ ਓਏ ਹੋਰ ਨਾਲੇ ਤਾਂ ਕਾਮੇਡੀ ਬਣ ਜੂ ਐਕਸ਼ਨ ਜੀ। ਤੂੰ ਨਾ ਕਹੇ, ਤੂੰ ਕਹੀ ਤੂੰ ਮੇਰੇ ਨਾਲ ਨਹੀਂ ਹੈਗੀ, ਮੈਂ ਕੋਈ ਨਹੀਂ ਨਾਲੇ ਭੱਜੂ। ਸਾਲਾ ਸਿਆਪਾ ਹੀ ਪੈ ਕਿਤੇ ਇਹ ਵੀ ਨਾ ਉੱਠ ਜੇ।
ਨਾ ਮੈਂ ਆ ਸਿੱਟਣਾ ਨਾ
ਮੈਂ
ਤੂੰ ਸਰ ਆ ਸੱਟ ਕੇ ਭੱਜ।
ਕਹਿ ਮੈਂ ਮੈਨੂੰ ਮੈਨੂੰ ਨਹੀਂ ਪਤਾ। ਹੁਣ ਦੇਖੀ ਖਾ ਲਈ ਜੇਲ੍ਹ ਦੀਆਂ ਰੋਟੀਆਂ,
ਮੈਂ ਨਹੀਂ ਖਾਂਦੀ ਤੇਰੇ ਨਾਲ, ਮੈਂ ਤਾਂ ਭੱਜੂ।
ਨਾਲੇ ਕਹਿ ਕੋ- ਲਾਉਣਗੇ ਪਟੇ ਤੇਰੇ।
ਹੂੰ।
ਚੱਲ
ਜੇਬ ਤੇ ਕੀ ਤੋਂ ਇਹ ਬਚ ਕੇ। ਐਕਸ਼ਨ।
ਤੂੰ ਮੇਰੇ ਨਾਲ ਆ, ਫਸਣ ਦੀ ਕੀ ਲੋੜ ਹੈ? ਤੂੰ ਕਹਿ ਮੇਰਾ ਬਲਾਤਕਾਰ ਕਰਦਾ ਸੀ।
ਤੂੰ ਉਹ ਚੱਜ ਦੀ ਗੱਲ ਬੋਲਿਆ ਕਰ, ਨਾਲੇ ਤੇਰੇ ਨਾਲ ਖੜ ਕੇ ਐਂ ਦੱਸ ਦੇ, ਮੇਰੇ ਤੇ ਯਕੀਨ ਕੌਣ ਕਰੂਗਾ? ਕੁਲਵੰਤ ਆਪ ਇਹਦੇ ਕੰਨੀ ਦਾ।
ਮੇਰੇ ਸਾਲੇ ਦਾ ਦੋ ਮਿੰਟ ਦੇ ਗੁੱਸੇ ਨੇ ਬੰਦਾ ਹੀ ਮਰਵਾ ਕੇ ਧਰਤਾ। ਸਹੀ ਕਿਹਾ, ਕਹਿੰਦੇ ਦੋ ਮਿੰਟ ਦਾ ਗੁੱਸਾ ਬਹੁਤ ਤੰਗ ਕਰਦਾ। ਠੀਕ ਹੈ।
ਹਜੇ।
ਮੈਂ ਕੀ ਕਰੀ ਜਾਨਾ ਹੈ ਦੱਸ?
ਇਹ ਭੈਣ ਦੀ ਲੱਕੜੇ ਦੇ ਦੇ।
ਮੈਂ ਕੀ, ਹਾਏ ਕੀ
ਮੈਂ ਤੈਨੂੰ ਦੱਸਤਾ, ਗੰਡਾ ਲਿਆ ਚੱਕ ਕੇ ਭੱਜ ਕੇ,
ਹੁਣ ਗੰਡੇ ਕੀ ਕਰਨੇ ਆ?
ਗੰਡਾ ਲਿਆ ਚੱਕ ਕੇ ਭੱਜ ਕੇ।
ਬੇ ਖਰਜਾ ਹੁਈ ਪੱਕਾ ਹੀ ਮਾਰੀ ਜਾਂਦਾ ਰਹਿੰਦਾ ਇੱਕ ਤਾਂ।
ਅੱਜ ਨਹੀਂ ਬਚਦਾ ਮੱਗਰਾ ਤੂੰ ਓਏ, ਲਾਸਟ ਦਿਨ ਆ ਤੇਰਾ ਲਾਸਟ। ਭੈਣ ਦੀ ਰੋਜ਼ ਰੋਜ਼ ਜੀਣ ਨਾਲੋਂ ਇੱਕ ਦਿਨ ਹੀ ਮਰਿਆ ਚੰਗਾ, ਰੋਜ਼ ਰੋਜ਼ ਮਰਨ ਨਾਲ।
ਲੈ ਵੇ ਲੈ ਵੇ ਲੈ ਵੇ,
ਇੱਥੇ ਲਈ ਰੋਜ਼ ਮਰਨ ਨਾਲੋਂ ਇੱਕ ਦਿਨ ਹੀ, ਰੋਜ਼ ਰੋਜ਼ ਮਰਨ ਨਾਲੋਂ ਇੱਕ ਦਿਨ ਹੀ ਚੰਗਾ, ਰੋਜ਼ ਰੋਜ਼ ਮਰਨ ਨਾਲੋਂ ਇੱਕ ਦਿਨ ਹੀ ਮਰਿਆ ਚੰਗਾ। ਭੈਣ ਦੀ
ਆ ਲੈ ਫੜ ਲੈ।
ਧਰ ਇੱਥੇ ਧਰ, ਪਰਾਂ ਹੋ ਜਾ, ਧਰ ਦੇ,
ਕਿੱਥੇ ਕਿੱਥੇ ਇੱਥੇ ਵੇ ਕਿੱਥੇ ਤਾਂ ਨਾ ਉਹ ਦੱਸ ਦੇ। ਜੈ ਵੱਡਾ ਕੀ ਕਰਦਾ ਲੱਛਣ ਲੈ।
ਦੂਜਾ ਧਰ।
ਐ ਧਰਾਂ ਹੀ ਓਏ, ਐ ਧਰਦੀ ਐ ਐ ਖੜ ਜੂਗਾ ਇਹ।
ਓਕੇ ਚੱਲ ਚੱਲ ਇੱਥੋਂ ਲਾ ਦੀ, ਇੱਕ ਲਾ ਦੀ,
ਖੜ ਜੂਗਾ, ਵੱਢਣਾ ਵੱਢਿਆ ਨਹੀਂ ਜਾਣਾ।
ਚੱਲ।
ਵੱਢਿਆ ਜਾਊਗਾ।
ਬਸ ਸੁਣ ਲਾ, ਐਵੇਂ ਲੋਕ ਕੀ ਕਹਿਣਗੇ, ਮੈਂ ਤੇਰਾ ਸਮਝੌਤਾ ਕਰਾ ਦਿੰਦੀ ਹਾਂ ਜਿੱਥੇ ਤੇਰੀ ਲੜਾਈ ਲੜੂਈ ਹੁੰਦੀ ਆ।
ਨਹੀਂ ਸਮਝੌਤਾ ਨਹੀਂ ਕਰਾਉਣਾ, ਤੂੰ ਕਹੇ ਮੈਂ ਵਾਧੂ ਆ।
ਓਕੇ ਓਕੇ, ਮੈਂ ਆਪੇ ਨਹੀਂ, ਮੈਂ ਮਰ ਜਾ।
ਓਏ ਮੇਰੀ ਗੱਲ ਸੁਣ ਲੈ,
ਹਾਂ ਤੇ
ਓਏ ਖੜ ਜਾ ਖੜ ਜਾ, ਕਲੋਜ਼। ਐਕਸ਼ਨ।
ਮੇਰੀ ਗੱਲ ਸੁਣ ਲੈ ਕੰਨ ਖੋਲ ਕੇ। ਰੋਟੀ ਟੁੱਕ ਚਾਹ ਪਾਣੀ ਤੋਂ ਲੈ ਕੇ ਸਾਰਾ ਕੁਝ, ਸਾਰਾ ਦੁਬਾਰੇ ਮੇਰੀ ਗੱਲ ਸੁਣ ਲੈ, ਰੋਟੀ ਟੁੱਕ ਤੋਂ ਲੈ ਕੇ ਚਾਹ ਪਾਣੀ ਤੱਕ ਸਾਰਾ ਕੁਝ ਮੈਨੂੰ ਇੱਥੇ ਹੀ ਆਉਣਾ ਚਾਹੀਦਾ ਤੇ ਕਿਸੇ ਨੂੰ ਕੋਈ ਦੱਸਣਾ ਵੀ ਸਰਪੰਚ ਘਰੇ ਹੈ, ਕਸਮ ਤਾਂ ਪਤਾ ਨਹੀਂ ਕਿੱਥੇ ਗਿਆ।
ਐਕਸ਼ਨ।
ਵੇ ਤੂੰ ਇਹੋ ਜਿਹੇ ਲੱਛਣ ਕਰ ਫਿਰਦਾ ਸੱਚੀ। ਹਾਂ ਚਾ ਰਾਜੂ,
ਮੈਂ ਨਾ ਕਦੇ ਮੇਰਾ ਸਾਹ ਘੁੱਟ ਗਿਆ,
ਪਰ ਲੱਛਣ ਕਾਹਨੂੰ ਕਰਦਾ ਵਾ?
ਬੋਝ ਕੇ ਲੰਮੜਾ ਹਵਾ ਹੁਣ ਦੇ।
ਹਵਾ ਨਾਲ ਤੇ ਟਾਕੀ ਨਾ ਲਾਉਂਦਾ ਮੈਂ।
ਆ ਫਿਰ ਸਹੀ ਆਇਆ, ਚੱਲ ਹੱਸਦੇ ਕਿਉਂ?
ਸਹੀ ਹੈ ਫਿਰ।
ਮੁੱਖ ਦੁਨੀਆ ਮੋੜ ਜਵੇ ਸਾਈਆਂ ਤੂੰ ਮੁਖੜਾ ਨਾ ਮੋੜ।
ਓਏ ਆ ਵੜੀ ਨਹੀਂ ਯਾਰ ਬੇਟੀ ਯਾਰ। ਚੱਲ ਅੰਦਰ ਉਹਨਾਂ ਨਾ
ਤੇ ਬਸ ਹੁਣ
ਓਏ ਓਏ ਉਹ ਕੋਲੇ ਹੋ ਟਿੰਕੇ ਦਾ ਭੂਤ ਦਿਖਾਈਏ ਤੇਰੇ ਕੋਲੇ ਬੈਠਾ।
ਹੂੰ ਭੋਰਨ ਵਾਲੀਆਂ ਗੱਲਾਂ
ਉਹ ਸੱਚੀ ਕਾਮਲੇ ਮਰਿਆ ਥੋੜੀ ਆ ਉਹ। ਪੇਟੀ ਚ ਨਾ ਉਹੀ ਡਰ ਗਿਆ ਵੀ ਇਹ ਕਿਤੇ ਨੇ ਛੱਡਿਆ ਸੀ
ਨਾ।
ਭਾਬੀ ਤੇਰਾ ਜਦੇ ਫਰਕ ਪੈ ਗਿਆ ਹਨਾ ਇੰਨਾ ਕੁੜੀ ਨੂੰ
ਚੱਲ ਆ।
ਮਰਿਆ ਹੁੰਦਾ ਫੇਰ ਤਾਂ ਦਿਖਾ।
ਹਨਾ।
ਖੜ- ਉੱਤੇ ਉੱਤੋਂ ਆ ਸੀ ਨਾ। ਖੜ ਜਾ, ਮੈਨੂੰ ਤਾਂ ਪਤਾ ਹੀ ਨਹੀਂ ਸੀ ਉੱਤੇ ਖੜਾ ਨੂੰ। ਮੈਂ ਤਾਂ ਥੱਲੇ ਕੈਮਰਾ ਭਾਲੀ ਜਾਣਾ ਆ।
ਆਵਾਜ਼ ਮਾਰ ਲਓ।
ਮੈਂਬਰ ਲੈ, ਉਹ ਕੋ ਭਕਾਈ ਕਰਨ ਦੀ ਆਦਤ ਹੀ ਆ ਤੈਨੂੰ ਵੀ।
ਫੋਨ ਤੇ ਥੋੜਾ ਨਾ ਹੁੰਦੇ ਹੁੰਦੇ ਨੇ।
ਹੱਸੀ ਕਿਉਂ ਸੀ?
ਤੂੰ ਹੱਸ ਕੇ ਦੁਬਾਰਾ ਕੱਢ ਲੈ।
ਕੁਲਵੰਤ, ਆ ਪਾਣੀ ਤਾਂ ਫੜਾ ਜਾ ਪੁੱਤ।
ਆ ਲੈ ਫੜ, ਉਹ ਤਾਂ ਪਤਾ ਹੀ ਹੈ ਤੈਨੂੰ, ਖਵਾਈ ਖੜੀ ਦੀ।
ਉਹ ਕੀ ਗੱਲ ਹੋ ਗਈ ਕੁੜੀਏ? ਕੀ ਗੱਲ ਸਿੰਦਰ?
ਕੀ ਹੋ ਗਿਆ?
ਆ ਕੀ ਆ ਬਾਈ? ਆ ਕੀ ਲੱਗਿਆ ਪਿਆ? ਐ ਬਣੂ ਨਹੀਂ ਗੱਲ। ਤੂੰ ਗੱਲ ਸੁਣ, ਤੂੰ ਬਾਹਲੀ ਹਾਸੀ ਨਿਕਲੂ, ਗੱਲ ਤਾਂ ਸੁਣ। ਪਹਿਲਾਂ ਤਾਂ ਤੂੰ ਗਾਇਬ ਰਹੇਗਾ ਸ਼ਰਟ ਤੇ ਪਿੱਛੇ ਢੂਹੀ ਤੇ। ਗੱਲ ਤਾਂ ਸੁਣ ਲੈ, ਇਹ ਤਾਂ ਕਹੋ ਆ ਪਰ ਪਹਿਲਾਂ ਤਾਂ ਤੂੰ ਗਾਇਬ ਰਹੇਗਾ, ਉਧਰੋਂ ਆਈ ਪੁਲਿਸ।
ਮਗਰੋਂ ਵੀ ਲਾ ਲਈ ਜਾਏਗਾ ਇੱਥੋਂ ਖੜ ਕੇ, ਉੱਥੇ ਖੜ ਜਾ, ਜਦੋਂ ਮੈਂ ਭੱਜੂਗਾ ਉਦੋਂ ਮਗਰੋਂ ਵੀ ਲਾ ਲਈ। ਰਾਜੂ ਪਰਾਂ ਹੋ ਜਾ ਏ।
ਇਧਰ ਚੱਕੋ ਜਿਹਨੂੰ ਚੱਕਣਾ ਭੈਣ ਜੋ ਗਰੀਬ ਬੰਦੇ।
ਉਹ ਤੂੰ ਤਾਂ ਘਰੇ ਰਹਿੰਦੇ ਨਹੀਂ ਹੁੰਦਾ, ਅੱਜ ਕਿਵੇਂ?
ਮਸੇ ਆਇਆ ਫਿਰ ਅਸੀਂ।
ਉਹ ਬਸ ਹੁਣ ਤੈਨੂੰ ਕੀ ਦੱਸਾਂ, ਕੰਮ ਕਾਰ ਤੇ ਲੱਗਿਆ ਸੀ
ਕੱਟ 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 ਕੱਟ। ਮੈਂ ਤੂੰ ਕਹੇ ਅੱਛਾ ਕੋਈ ਗੱਲ ਨਹੀਂ,
ਤੇ ਬਸ ਤਾਂ ਹੀ ਤੇਰੇ ਕੋਲੇ।
ਚੱਲ ਅੱਛਾ ਬਸ ਤਾਂ ਹੀ ਤੇਰੇ ਕੋਲ ਆਇਆ ਸੀ। ਹੁਣ ਕਿਹੜਾ ਮੋਹਰ ਲਾ ਦੇ ਛੇਤੀ ਛੇਤੀ।
ਹਾਂ, ਕਹਿੰਦਾ ਛੱਡ ਕਰਾਈ ਫਿਰਦਾ ਸੀ ਇੱਕ ਹੋਰ ਸਰਪੰਚਾ, ਇੱਥੇ ਲਾ ਮੋਹਰ।
ਤੂੰ ਅਜੇ ਇਹਦੇ ਕਿ ਨਹੀਂ ਚੱਕਿਆ? ਹਾਂ ਅੱਛਾ, ਇੱਥੇ ਮੈਂ ਕਿਹਾ ਜਦੋਂ ਕਹਿੰਦਾ ਇੱਥੇ ਲਾ ਮੋਹਰ, ਤੂੰ ਕਹਿੰਦਾ ਵੀ ਚਾਹ ਇੱਥੇ ਕਹਿ ਦਿੰਦਾ ਨਾ
ਤਾਂ ਅਸੀਂ ਆਪ ਹੀ ਲਵਾਂਗੇ, ਤੂੰ ਮੋਹਰ ਲਾ।
ਉਹ ਨਾ ਨਾ, ਤੂੰ ਤੂੰ ਨਹੀਂ, ਤੂੰ ਐ ਤੂੰ ਨਹੀਂ, ਤੂੰ ਐ ਕਰੀ ਮੋਹਰ ਕੀ ਚਿੱਤਰ, ਉਹ ਚਿੱਤਰਾਂ ਦਾ ਲਾਇਸੈਂਸ ਬਣਾਉਣਾ ਬਣਾਉਣਾ ਸਰਪੰਚਾ।
ਸਾਲਾ ਕੱਲ ਨੂੰ ਕੁਝ ਗਲਤ ਲਿਖ ਲੇਗਾ। ਮੈਂ ਤਾਂ ਦੱਸ ਹੀ ਨਾ ਨਿਕਲ। ਚੱਲ ਬਈ
ਨਾ ਨਾ, ਹੱਸਦੇ ਨਹੀਂ ਇਹ।
ਅਸੀਂ ਤੋਰ ਕੇ ਲਿਆਈ ਫਿਰ ਸ਼ਾਟ। ਅੱਛਾ ਅਸੀਂ ਤੇ ਮੋਹਰ ਲਵਾਉਣੀ ਹੈ ਓਏ।
ਹਾਂ,
ਓਏ ਤੇ ਕੋਈ ਲਿਖਿਆ ਤਾਂ ਨਹੀਂ ਮੋਹਰ ਚਿੱਤੜਾਂ ਤੇ ਲਵਾਉਣਾ। ਅੱਛਾ ਅਸੀਂ ਤੇ ਲਾਉਣੀ ਹੈ। ਉਹ ਮੇਰੀ ਗੱਲ ਸੁਣੋ, ਤਾਂ ਖਾਲੀ ਲਈ ਫਿਰ ਤਾਂ ਮੋਹਰ ਚਿੱਤੜਾਂ ਤੇ ਲਵਾਉਣੀ ਹੈ।
ਉਹ ਚਿੱਤੜਾਂ ਦਾ ਲਾਇਸੈਂਸ ਥੋੜਾ ਬਣਾਉਣਾ ਸਰਪੰਚਾ,
ਓਏ ਹੋਰ ਕਾਹਦਾ ਬਣਾਉਣਾ?
ਉਹ ਡਰਾਈਵਰੀ ਦਾ ਲਾਇਸੈਂਸ ਬਣਾਉਣਾ, ਤੂੰ ਲਾ ਦੇ ਮੋਹਰ ਮਾੜੀ ਜੀ।
ਉਹ ਫਿਰ ਡੀਟੀਓ ਦਫ਼ਤਰ ਚ ਜਾ ਨਾ ਯਾਰ, ਮੇਰੀ ਮੋਹਰ ਤਾਂ ਆਧਾਰ ਕਾਰਡ ਇੱਥੋਂ ਥੋੜਾ ਕਨਫਿਊਜ਼ਨ ਹੈ। ਚੰਗਾ ਤੂੰ ਕਿਹੜਾ ਮੈਂ ਆਧਾਰ ਕਾਰਡ ਬਣਾਉਣਾ।
ਨਹੀਂ ਨਹੀਂ, ਮੈਂ ਕੋ ਮੈਨੂੰ ਤਾਂ ਆ ਮਸਾ ਆਧਾਰ ਕਾਰਡ ਪਿੱਛੇ ਫਿਰਦੇ ਸੀ ਨਾ ਉਹਦੇ ਕੋਲੇ। ਹਾਂ ਚੱਲ ਠੀਕ ਹੈ।
ਹਾਂ ਠੀਕ ਹੈ, ਦਵਾ ਉਸ ਫਿਰ ਮੈਂ ਕਹਿੰਦਾ ਯਾਰ ਲਾਇਸੈਂਸ ਡੀਟੀਓ ਦਫ਼ਤਰ, ਉਹ ਭਾਈ ਮੈਂ ਤਾਂ ਆਧਾਰ ਕਾਰਡ
ਹੂੰ
ਕਿੰਨਾ ਪਿਆਰਾ ਲਿਬੜਿਆ ਪਿਆ।
ਬਣਾਉਣਾ। ਕਹੇ ਉਹ ਕਹਿੰਦੇ ਵੀ ਅੱਛਾ ਇਹ ਤੇ ਲਾਉਣੀ ਆ ਮੋਹਰ।
ਹਾਂ,
ਉਹ ਪਰਚਾ ਇਹ ਤਾਂ ਖਾਲੀ ਲੀਵਰ ਦਾ ਮੋਹਰ ਚਿੱਤੜਾਂ ਤੇ ਲਵਾਉਣੀ ਆ,
ਉਹ ਚਿੱਤੜਾਂ ਦਾ ਆਧਾਰ ਕਾਰਡ ਥੋੜਾ ਬਣਾਉਣਾ, ਉਹ ਆਪਦਾ ਆਧਾਰ ਕਾਰਡ ਬਣਾਉਣਾ।
ਹੋਰ ਕਾਹਦਾ ਬਣਾਉਣਾ? ਤੇ ਫਿਰ ਡੀਟੀਓ ਦਫ਼ਤਰ ਜਾ ਨਾ ਯਾਰ,
ਉਹ ਮੈਨੂੰ ਮੈਂਬਰ ਨੇ ਤੇਰੇ ਕੋਲੇ ਭੇਜਿਆ, ਕਹਿੰਦਾ ਸਰਪੰਚ ਕੋਲੇ ਜਾ,
ਤੂੰ ਬਣਾਉਣਾ ਕੀ ਆ ਓਏ?
ਆਧਾਰ ਕਾਰਡ।
ਤੇ ਫਿਰ ਸੁਵਿਧਾ ਸੈਂਟਰ ਜਾ, ਮੇਰੇ ਕੋਲ ਕੀ ਆ?
ਉਹ ਯਾਰ ਮੋਹਰ ਤਾਂ ਤੇਰੀ ਲੱਗੂਗੀ, ਪਤਾ ਲੱਗੂ ਵੀ ਆ ਪਿੰਡ 'ਚ ਰਹਿੰਦਾ ਬੰਦਾ।
ਅੱਛਾ ਉਹ ਸਬੂਤ ਮੰਗਦੇ ਆ।
ਹਾਂ, ਤੇ ਇੱਕ ਮਿੰਟ ਗੱਲ ਸੁਣ, ਆ ਕੰਮ ਵਾਲੀ ਤੋਂ ਬਣਾ ਪਾਣੀ ਤਾਂ ਮੰਗਾ ਦੇ, ਪਿਆਸ ਲੱਗੀ ਪਈ ਐ।
ਅੱਛਾ ਅੱਛਾ, ਉਹ ਤਾਂ ਲਵਾ ਦਿੰਨੇ ਆ। ਮੇਰਾ ਸਾਲਿਆ ਨਾਲੇ ਮੇਰੇ ਪਵਾਏਗਾ, ਨਾਲੇ ਆਪਦੇ ਪੁੱਛ ਦੀਪੀ ਨੂੰ।
ਕਿਉਂ?
ਕੰਮ ਵਾਲੀ ਨਹੀਂ ਹੈਗੀ।
ਹਾਂ।
ਇਹਦੇ ਘਰਾਂ ਵਾਲੀ ਹੈ ਇਹ।
ਦੂਜੀ ਹੈ ਦੋ ਨੰਬਰ ਵਾਲੀ।
ਹਾਂ।
ਅੱਛਾ, ਮੈਂ ਵੀ ਆਖਾਂ
ਕੁਛ ਨਹੀਂ, ਕੁਛ ਨਹੀਂ।
ਮੈਂ ਵੀ ਆਖਾਂ ਵੀ ਕਦੇ ਭਰਜਾਈ ਖਾਣਾ ਪੀਣਾ ਘਟਾ ਗਈ।
ਚੁੱਪ ਚੁੱਪ ਚੁੱਪ। ਤੂੰ ਇੱਥੋਂ ਕਹਿਣਾ ਕਿ ਦੂਜੀ, ਅੱਛਾ ਦੂਜੀ ਆ।
ਜੋ ਜੋ ਤੈਨੂੰ ਪਤਾ ਹੀ ਹੈ ਨਹੀਂ ਵੀ ਤੇ ਲਿਖਿਆ ਕਿ ਤੂੰ ਬਣਾਉਣਾ। ਉਹ ਮੈਂ ਆਧਾਰ ਕਾਰਡ ਬਣਾਉਣਾ, ਫੇਰ ਤੂੰ ਕਹਿ ਤੂੰ ਉ- ਉੱਥੇ ਜਾ।
ਚੱਲ, ਚੱਲ। ਚੱਲ ਵੀ। ਐਕਸ਼ਨ। ਮੈਨੂੰ ਐਂ ਦੱਸ, ਉਹ ਤਾਂ ਖਾਲੀ ਲਈ ਫਿਰ ਤਾਂ ਮੋਹਰ ਚਿੱਤੜਾਂ ਤੇ ਲਵਾਉਣੀ ਆ।
ਚੱਤੜਾਂ ਦਾ ਮੈਂ ਕਿਹੜਾ ਬੀਮਾ ਕਰਾਉਣਾ ਸਰਪੰਚਾ?
ਤੇ ਹੋਰ ਤੂੰ ਕਰਨਾ ਕੀ ਆ ਫਿਰ ਇਹਦਾ?
ਉਹ ਮੈਂ ਆਧਾਰ ਕਾਰਡ ਬਣਾਉਣਾ।
ਫਿਰ ਮੁੱਕਿਆ ਮਰੂ, ਲਾਇਸੈਂਸ ਬਣਾਉਣਾ।
ਉਹਦਾ ਆਧਾਰ ਕਾਰਡ।
ਹਾਂ, ਲਾਇਸੈਂਸ ਵਾਸਤੇ ਆਧਾਰ ਕਾਰਡ ਚਾਹੀਦਾ।
ਲਾਇਸੈਂਸ ਬਣਾਉਣਾ। ਫਿਰ ਫਿਰ ਆ ਨਹੀਂ ਨਹੀਂ, ਚੁੱਪ ਕਰ,
ਆਧਾਰ ਕਾਰਡ ਬਣਾਉਣਾ, ਲਾਇਸੈਂ- ਲਾਇਸੈਂਸ ਤਾਂ ਬਾਅਦ ਚ ਬਣੂਗਾ। ਓਏ
ਨਹੀਂ ਯਾਰ।
ਮੇਰੀ ਗੱਲ ਡਾਇਲੋਗ ਹੈ। ਮੈਂ ਤੂੰ ਕਹਿੰਦਾ ਮੈਂ ਲਾਇਸੈਂਸ ਬਣਾਉਣਾ, ਲਾਇਸੈਂਸ ਡੀਟੀਓ ਦਫ਼ਤਰ ਜਾ।
ਅੱਛਾ ਅੱਛਾ ਅੱਛਾ, ਠੀਕ ਹੈ।
ਹਾਂ,
ਉਹ ਭਰਾਵਾ, ਉਹਨਾਂ ਨੇ ਮੈਨੂੰ ਭੇਜਿਆ ਵੀ ਕਹਿੰਦੇ ਆਧਾਰ ਫਿਰ ਸੁਵਿਧਾ ਕੇਂਦਰ ਜਾ। ਉਹ ਭਾਈ ਸੁਵਿਧਾ ਕੇਂਦਰਾਂ ਨੇ ਇਹ ਭੇਜਿਆ ਵੀ ਮੈਂ ਇੱਥੇ ਰਹਿਣਾ, ਮੋਹਰ ਲਵਾ ਕੇ ਲਿਆ।
ਓਕੇ ਓਕੇ, ਠੀਕ ਹੈ, ਚੱਲ ਚੱਲ ਚੱਲ।
ਸਰ- ਓਏ ਦੂਜੀ ਆ ਇਹ।
ਦੂਜੀ ਹੈ ਸਰਪੰਚ?
ਹਾਂ, ਓਏ ਆਏ ਦੂਜੀ ਨਹੀਂ ਹੈਗੀ, ਉਹ ਦੋ ਨੰਬਰ ਵਾਲੀ ਐ।
ਹਾਂ, ਦੋ ਨੰਬਰ ਵਾਲੀ ਹੈ।
ਵੇ ਕੀ ਕਰਦਾ ਤੂੰ
ਓਏ ਮੇਰਾ ਸਾਲਿਆ,
ਹਾਂ,
ਦੋ ਦਾ ਨੰਬਰ?
ਉਹ ਦੋ ਨੰਬਰ ਵਾਲੀ ਨਹੀਂ, ਮਤਲਬ ਦੂਜੇ ਦੂਜੀ ਘਰ ਵਾਲੀ ਆ। ਤੂੰ ਹੋਰ ਲਵਾਉਂਦਾ ਲਵਾਉਂਦਾ ਨਾ ਥਾਪਾ ਨਾ ਲਵਾ ਜੀ।
ਭੈੜੀ ਹੀ ਲੱਗਦੀ ਹੈ ਫਿਰ ਤਾਂ, ਤਾਂ ਹੀ ਨਹੀਂ ਤੂੰ ਵਾਧਾ ਫੁੱਲਦਾ।
ਤੇ ਹੋਰ
ਲਾ ਦੇ ਬਾਈ ਮੋਹਰ, ਕਦੋਂ ਕੁ ਲਾਏਗਾ?
ਉਹ ਭਾਈ ਇਹ ਤਾਂ ਖਾਲੀ ਆ ਯਾਰ, ਮੈਂ ਕੱਲ ਨੂੰ ਕੀ ਪਤਾ ਤੂੰ ਕੀ ਲਿਖਦਾ।
ਉਹ ਸਰਪੰਚਾ ਪਿੰਡ ਦੇ ਬੰਦੇ,
ਨਹੀਂ ਨਹੀਂ, ਅਸੀਂ ਕੋਈ
ਨਹੀਂ ਨਹੀਂ, ਚਿੱਟਿਆਂ ਪੇਪਰਾਂ ਤੇ ਕੋਈ ਨਹੀਂ ਮੋਹਰਾਂ ਲਾਉਂਦਾ ਹੁੰਦਾ, ਚੰਗਾ?
ਤੈਨੂੰ ਸਾਡੇ ਤੇ ਯਕੀਨ ਨਹੀਂ।
ਕੱਲ ਨੂੰ ਤੁਸੀਂ ਕੁਝ ਐਸਾ ਵੈਸਾ ਲਿਖਤਾ, ਅਸੀਂ ਤਾਂ ਬੱਧੇ ਫਸ ਜਾਂਗੇ।
ਉਹ ਤੂੰ ਤਾਂ ਹੁਣ ਆਈ ਆ ਭਾਈ, ਸਾਡੀ ਤਾਂ ਪੁਰਾਣੀ ਲਿਹਾਜ਼ ਆ।
ਤਾਂ ਹੀ ਤਾਂ ਲਿਹਾਜ਼ਾਂ ਤੋਂ ਤਾਂ ਛੁਡਾਉਂਦੀ ਫਿਰਦੀ ਆ ਮੈਨੂੰ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਇੱਕ ਤੂੰ ਕਰ।
ਇਹ ਲਿਹਾਜ਼ਾਂ ਕਰਕੇ ਤਾਂ ਡੁੱਬਿਆ ਮਰਿਆ ਪਿਆ ਵਾ।
ਓ ਯਾਰ ਚੁੱਪ ਕਰ ਜਾਣਾ ਇੱਥੇ ਆ ਪੰਜ ਪੰਜ।
ਹਾਂ।
ਮੇਰੀ ਗੱਲ ਸੁਣ, ਐ ਜਵਾਬ ਨਹੀਂ ਦਿੰਦੇ ਹੁੰਦੇ ਸਿੱਧਾ। ਤੂੰ ਤਾਂ ਐ ਮਰਿਆ ਕਹਾੜੇ ਪਾਟੇ ਵਾਂਗੂ ਮੂੰਹ ਵਾਂਗੂ। ਖੜ ਜਾ ਓਏ।
ਕਾਲੇ ਭੱਟ ਵਾਂਗੂ,
ਇਹ ਪਾਟੇ ਗਾੜੇ
ਕਹਾੜੇ ਪਾਟੇ
ਉਹ ਸਾਰਾ ਇਹੀ ਬੋਲਦਾ ਰੋਟੀ ਸੀ ਅੱਜ ਕੀਤਾ ਸੀ ਸਾਰੀ।
ਉਹ ਕਹਿੰਦਾ ਤਾਂ ਐਂ, ਤੂੰ ਤਾਂ ਐਂ ਲਾ ਕੇ ਮਾਰਿਆ ਕਿਹਦੇ ਨਾਲ ਜੋੜੇ,
ਪਹਾੜੇ ਕੱਟੇ ਵਾਂਗੂ ਮਾਰੇ।
ਤੂੰ ਦੋਨੇ ਮਿਕਸ ਹੋ ਗਏ ਸੀ। ਤੂੰ ਤਾਂ ਜੋੜਾ ਮਾਰਿਆ ਲਾ ਕੇ ਸਿੱਧਾ ਐਂ ਕਹੂੰ ਚੱਲ।
ਓਏ ਫੱਟ ਤੇਰੇ ਮੂੰਹ ਤੇ ਜਵਾਬ ਨਹੀਂ ਦੇਈਦਾ ਹੁੰਦਾ, ਹਿਸਾਬ ਨਾਲ ਜਵਾਬ ਦੇਈਦਾ ਹੁੰਦਾ ਵੀ ਅਗਲਾ ਅਗਲੀ ਵਾਰੀ ਵੋਟ ਵੀ ਪਾ ਦੇ ਤੇ ਆਪਣਾ ਕੰਮ ਵੀ ਹੋ ਜਾਣਾ।
ਹਾਂ, ਚਿੱਟਾ ਜਵਾਬ ਨਹੀਂ ਦੇਈਦਾ ਹੁੰਦਾ, ਆਹ ਚੀਜ਼ ਕਹਿੰਦਾ ਸੀ ਮੈਂ।
ਹਾਂ, ਚਿੱਟਾ ਜਵਾਬ ਨਾ ਦਿਆ ਕਰ।
ਮੈਂ ਕਿਹਾ ਕਾੜੇ ਪਾਟਾ ਨਹੀਂ ਦੇਈਦਾ ਹੁੰਦਾ
ਕਿ ਹੋਰ ਕਿਹੜਾ ਦੇਵੇ, ਕਿਹੜਾ ਜਵਾਬ ਦੇਈਏ? ਇਹ ਕੋਈ ਕਿਹੜਾ- ਰੰਗ ਬਰੰਗਾ।
ਠੀਕ ਹੈ, ਮੈਂ ਦੇ ਕੇ ਦਿਖਾਉਣਾ ਤੈਨੂੰ, ਚੁੱਪ ਕਰ।
ਚੰਗਾ ਕਿ ਰੰਗ ਬਰੰਗਾ, ਰੰਗ ਬਰੰਗਾ ਜਵਾਬ ਦੇ।
ਮੈਂ ਦੇ ਕੇ ਦਿਖਾਉਣਾ ਕਿ ਚੁੱਪ ਕਰ।
ਪੁੱਠਾ ਗਾਣੇ 'ਚ ਕੀ ਪੁੱਠਾ ਬੋਲਿਆ ਸੀ?
ਉਹਦਾ। ਚੱਲ ਚੱਲ ਛੱਡ ਪਰਾਂ, ਚੱਲ ਇੱਥੋਂ ਉਰੇ ਉਰੇ ਆ।
ਚੱਲ ਚੱਲ
ਓ ਬਾਈ ਚੱਲੋ।
ਚੱਲ ਫਿਰ ਕੈਂਚੀ ਚਲਾਉਣੀ ਪਿਆ ਕਰੂ।
ਅੱਧੀ ਬਣ ਜੇ ਕੋਈ ਗੱਲ ਨਹੀਂ। ਲੈ ਬਾ ਠੀਕ ਤਾਂ ਸੀ।
ਯਾਰ,
ਬਾਅਦ ਚ ਹੱਸ ਪੈਂਦਾ, ਆਪ ਹੀ ਮਰੂਗਾ।
ਰਾਜੂ, ਚੱਲ ਯਾਰ।
ਬਾਲਾ ਕਹਿਣ ਬੋਲਿਆ ਸੀ ਮੈਂ ਤਾਂ। ਕੋਈ ਆਪ ਲਿਖ ਲੈਂਦੇ ਸਰਪੰਚਾ, ਕਾਗਜ਼ ਪੱਟਣ ਦੀ ਕੀ ਲੋੜ ਸੀ?
ਸਿਕਰ ਨੂੰ ਲਵ ਲੈਟਰ ਹੀ ਲਿਖ ਲਿਆਉਂਦਾ।
ਲਵ ਲੈਟਰ ਲਿਖ ਲੈ, ਮਸ਼ੂਕ ਨਾ ਤੂੰ ਮੇਰੀ ਲਵ ਲੈਟਰ ਲਿਖ ਲਿਆਉਂਦਾ।
ਕਿਉਂ ਲਵ ਲੈਟਰ ਲਿਖ ਲਿਆਉਂਦਾ?
ਲੈ ਠੀਕ ਤਾਂ ਹੈਗਾ ਯਾਰ।
ਲੈ ਹੁਣ ਹੱਸੀ ਕਰ ਜਾਂਦਾ ਰਾਜੂ।
ਓਏ ਉਹ ਕਰੀ ਜਾਂਦਾਗਾ ਯਾਰ, ਇਹਦੇ ਕੋਲ ਇੱਕ ਦਿਨ ਸਪੈਸ਼ਲ ਆਇਆ ਕਰਨ।
ਕਿਆ ਸਹੀ ਬੋਲ ਕੇ ਗਿਆ ਉਹ
ਨਹੀਂ ਠੀਕ ਸੀ ਨਾ ਫਿਰ।
ਉਹ ਨਹੀਂ, ਹਾਂ ਕੋਈ ਤੇਰਾ ਕੀ ਪਤਾ ਸਰਪੰਚ ਨੂੰ ਫੜਾ ਇੱਥੇ।
ਵੀ ਤੂੰ ਮੇਰੀ ਮਸ਼ੂਕ ਨੇ, ਤੈਨੂੰ ਲਵ ਲੈਟਰ ਦਊਂਗਾ ਮੈਂ।
ਚੱਲ ਚੱਲ ਆ ਜਾ, ਚੱਲ ਤੂੰ ਦੁਬਾਰੇ ਕਹੀਂ।
ਉਹ ਹੁਣ ਦੁਬਾਰਾ ਤੋਂ ਆ, ਕਾ- ਕਾ- ਕਾਗਜ਼ ਖੋਈ ਤੋਂ, ਕਾਗਜ਼ ਖੋਈ।
ਚੱਲ ਇੱਥੋਂ ਹੀ, ਇੱਥੋਂ ਹੀ ਆ, ਇੱਥੋਂ ਚੱਲ।
ਇੱਥੋਂ ਸੀ ਯਾਰ, ਉਹ ਤਾਂ ਬਾਹਰ।
ਤੇਰਾ ਕੀ ਪਤਾ ਕੱਲ ਨੂੰ ਲਵ ਲੈਟਰ ਫੜਾ ਜੇ।
ਤੂੰ ਮੇਰੀ ਬਾਂਹ 'ਚ ਫੜੀ ਹੋਈ ਸੀ ਤੂੰ ਕਿਉਂ?
ਚੱਲ ਓਏ।
ਦੇਖੋ, ਕੱਟ ਦੇ।
ਵਲੌਗ ਚੱਲ ਰਿਹਾ ਹੈ।
ਪਤਾ ਲੱਗ ਗਿਆ ਕੋਈ ਲੜਾਈ ਲੜੂਈ ਹੋ ਗਈ ਕਹਿੰਦੇ।
ਆਹੋ, ਉਹ ਜੈਲੇ ਨੇ ਨਾ ਉਹਦੇ ਮੱਗਰ ਦੇ ਗੰਡਾਸਾ ਮਾਰਿਆ।
ਹਾਂ, ਜੈਲੇ ਨੇ ਮਾਰਿਆ।
ਓਹੋ, ਜੈਲੇ ਨੇ ਕਾਹਨੂੰ, ਸਰਪੰਚ ਨੇ।
ਜੈਲੇ ਨੇ। ਅੱਛਾ
ਆਹੋ,
ਹੋਰ ਮੈਂਬਰਾ ਤੈਨੂੰ ਕੀ ਦੱਸਾਂ ਬੇ, ਜਦੋਂ ਮੈਂ ਦੇਖਿਆ ਮੇਰਾ ਤਾਂ।
ਮੱਗਰ ਦੇ।
ਸਿਰ ਦੇ
ਸਰਪੰਚ ਨੇ ਮੱਗਰ ਨੇ ਮਾਰਿਆ।
ਸੁਣੀ ਡਾਇਲੌਗ ਸੁਣੀ।
ਸੁਣੀ।
ਤੇਰੇ ਕੋਈ ਤੇਰੇ ਕਰਕੇ ਤਾਂ ਨਹੀਂ ਗੱਲਬਾਤ ਜੀ ਹੋ ਗਈ?
ਬੇ ਕਾਹਨੂੰ ਮੈਂਬਰਾ,
ਕੱਟ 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 ਖੜ ਜਾ, ਖੜ ਜਾ।
ਤੂੰ ਆਪਦੇ ਤੇਲ 'ਚ ਮਸਤ ਹੋ ਜੀ।
ਨਹੀਂ ਨਹੀਂ, ਤੂੰ ਨਾ ਉਹਦਾ ਢਾਲੀ। ਐਕਸ਼ਨ।
ਬਹੁਤ ਵਾਰ ਕਿਹਾ ਭਾਈ ਟਲ ਜੋ।
ਬੇ ਕਾਹਨੂੰ ਟਲਦੇ ਨੇ ਇਹ, ਕਿੱਥੇ ਟਲਦੇ ਨੇ?
ਛਿੰਦਰੇ ਮਾੜਾ ਜਿਹਾ ਉਰਾਂ ਨੂੰ ਆਈ ਭਾਈ।
ਕੀ ਹੋ ਗਿਆ?
ਭਾਈ ਮੈਂ ਕਹਿੰਦਾ ਸੀ ਕੋਈ ਤੇਰੇ ਕਰਕੇ ਤਾਂ ਨਹੀਂ ਗੱਲਬਾਤ ਜੀ ਵੱਧ ਗਈ?
ਬੇ ਕਾਹਨੂੰ ਮੇਰੇ ਕਰਕੇ ਕਾਹਨੂੰ ਗੱਲ ਹੋਣੀ ਸੀ?
ਹਾਂ
ਮੈਂ ਤੁਹਾਨੂੰ ਕਹੀ ਤਾਂ ਜਾਨੀ ਆ, ਮੈਂ ਤਾਂ ਡਿੱਗਿਆ ਪਿਆ ਦੇਖ ਲਿਆ, ਮੈਂ ਤਾਂ ਪਾਥੀਆਂ ਲੈਣ ਗਈ ਸੀ। ਤੂੰ ਤਾਂ ਐ ਸ਼ੁਕਰ ਮਨਾ ਵੀ ਐਵੇਂ ਆ ਕੇ ਘਰੇ ਦੱਸਤਾ ਵੀ ਉਹਨੂੰ ਕੋਈ ਲੈ ਜੂ, ਮੈਨੂੰ ਤਾਂ ਲੱਗਦਾ ਸੀ ਉੱਥੇ ਕਿਸੇ ਨੇ ਦੇਖਣਾ ਵੀ ਨਹੀਂ ਸੀ ਉਹਨੂੰ।
ਹਾਂ, ਸੱਟ ਖਾਸੀ ਆ?
ਵੀ ਮੇਰੇ ਆਏ ਨਹੀਂ ਧਿਆਨ ਚ, ਮੈਂ ਤਾਂ ਐ ਬਸ ਡਿੱਗਿਆ ਹੀ ਪਿਆ ਦੇਖਿਆ, ਇੰਨਾ ਤਾਂ ਮੈਂ ਖੜੀ ਨਹੀਂ, ਤੈਨੂੰ ਪਤਾ ਉਹ ਬੰਦੇ ਨੂੰ ਐ ਡਿੱਗੇ ਪਏ ਨੂੰ ਦੇਖ ਮੈਂ ਤਾਂ ਹੌਲ ਪੈਣ ਲੱਗ ਜਾਂਦਾ, ਮੈਂ ਤਾਂ ਭੱਜਿਆ ਹੀ ਬਸ ਘਰ ਨੂੰ।
ਅੱਛਾ, ਆਹੋ ਤੇਰਾ ਮਨ ਥੋੜਾ ਜਿਹਾ ਉਹ ਹੈ ਨਾ, ਨਰਮ ਹੈ।
ਹੋਰ ਤਾਂ ਕਰ ਮੈਂ ਤਾਂ ਤੈਨੂੰ ਐਂ ਕਹਿਨੀ ਆ, ਜਾਂ ਤੂੰ ਕਿਰਾ ਐ ਪਤਾ ਤਾਂ ਲੈ ਕੇ ਆ ਭਲਾ ਗੱਲ ਕੀ ਹੋਈ ਐ।
ਚੱਲ ਹਾਂ ਚੱਲ ਮੈਂ ਦੇਖਦਾ।
ਹੋਰ ਪਤਾ ਲੈ ਆ।
ਆਹੋ ਚੱਲ ਬਾਪੂ, ਮੈਂ ਦੇਖਦਾ ਹਸਪਤਾਲ 'ਚ ਕੋਈ ਸੱਟ ਫੇਟ ਬਾਹਲੀ ਤਾਂ ਨਹੀਂ।
ਹਾਂ, ਠੀਕ ਹੈ, ਠੀਕ ਹੈ।
ਹੋਰ
ਹਜੇ ਆਏ ਪਤਾ ਕਰਨਾ ਪੂ ਨਾ ਬੋਲਾ ਉਹ ਦੱਸ ਕੇ ਗਿਆ ਭੱਜਿਆ ਜਾਂਦਾ ਜਾਂ ਕਿੱਥੇ ਦਾਖਲ ਹੈ।
ਭਾਈ ਜਾ ਆ, ਮੈਂ ਤਾਂ ਤੈਨੂੰ ਐ ਕਹਿਨੀ ਦੇਖ ਲਾ।
ਸਾਨੂੰ ਨਾ ਵਿੜਕਦੇ ਹੀ ਜ਼ਰੂਰ ਵੀ ਕਿਵੇਂ ਹੈ।
ਨਾ ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ,
ਆਹੋ,
ਹੋਰ ਪਿੰਡ ਦਾ ਹੈਗਾ, ਪਤਾ ਕੀ ਹੈ ਬਾਪੂ, ਉਹੀ ਗੱਲ ਆ,
ਠੀਕ ਆ।
ਹਾਂ, ਤੇ ਹੋਰ ਪੁੱਤ, ਨਾਲੇ ਮੇਰੇ ਨੇ ਤਾਂ ਵਾਲੇ ਹੀ ਰੱਖਦਾ ਸੀ ਵੇਲੇ ਕੁ ਵੇਲੇ ਨਾ ਮੈਨੂੰ ਜਿਹੜੀ ਮੈਂ ਚੀਜ਼ ਕਹਿੰਦਾ ਲਿਆ ਦਿੰਦਾ ਮੱਘਰ ਸਿਓ ਤਾਂ।
ਦੇਖਣਾ ਤਾਂ ਪੈਣਾ ਹੀ ਆ ਹੁਣ ਆਪਾਂ ਨੂੰ, ਪਿੰਡ ਦਾ ਬੰਦਾ ਗਾ। ਉਹੀ ਤਾਂ ਗੱਲ ਆ ਬਾਪੂ,
ਲੈ ਫੜਾ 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 ਫੜਾ।
ਓਕੇ।
ਹੋਰ ਤੇ ਫਿਰ ਫਿਰ ਤੂੰ ਨਾ ਐਂ ਪੁੱਛ ਕਿ ਬਾਪੂ ਤੇ ਕਈ ਵਾਰੀ ਮੰਨ ਲਾ ਵੀ ਕੋਈ ਪੁਲਿਸ 'ਚ ਗੱਲ ਵਗ ਜੇ ਹਨਾ।
ਉਹੀ ਤਾਂ ਗੱਲ ਆ ਬਾਪੂ।
ਹਾਂ,
ਫਿਰ ਐਂ ਤਾਂ ਨਹੀਂ ਪਤਾ ਲੱਗਦਾ ਹੁੰਦਾ ਕਾਹ ਤੋਂ ਲੜਾਈ ਹੋਈ ਹੈ, ਕਿਹਦੇ ਪਿੱਛੇ ਹੋਈ ਹੈ।
ਨਹੀਂ, ਹਾਂ ਵੀ ਕਿਉਂ ਲੜਾਈ ਹੋਈ ਹੈ, ਕਿਹਦੇ ਵਿੱਚ ਹੋਈ ਹੈ, ਵੀ ਜਾਂ ਜਿਹੜਾ ਬੰਦਾ ਕੋਲਾ ਹੋਵੇ ਉਹਨੂੰ ਕੋਲੇ ਹੋਵੇ ਉਹਨੂੰ ਗਵਾਹੀ ਦੇਣੀ ਪੈਂਦੀ ਹੈ।
ਆਹੋ, ਹਾਂ, ਹੂੰ
ਹਾਂ
ਹੋਰ ਪੁੱਤ ਅੱਛਾ, ਬਸ ਇੰਨਾ ਇੱਥੇ ਬੰਦ ਕਰਾਂਗੇ।
ਹੂੰ।
ਇਹਦਾ ਮੇਰਾ ਵੀਰ ਬਾਬੀ ਦੀ ਅਰਜੀ ਦੀ ਹੈ।
ਮੈਂ ਤਾਂ ਲਿਖਾਈ ਦੇਖ ਕੇ ਹੈਰਾਨ ਹੈ।
ਚੱਲ ਚੱਲ, ਦਰਖਾਸਤ ਤਾਂ ਪੜ੍ਹ ਕੇ ਸੁਣਾਈ।
ਇਹਦਾ ਡਾਕਟਰਾਂ ਵਾਲੀ ਦੇਖਤੀ ਹੈ ਨਾ ਓਏ, ਕਹਿੰਦਾ ਆਹ ਦਵਾਈ ਲਈ।
ਆਓ
ਦਿਖਾਈ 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 ਵੀਡੀਓ 'ਚ ਦਿਖਾਈ।
ਆ ਜਾ ਬਾਬਾ ਚ ਦੇਖ ਰਿਹਾ। ਹੈਲੋ, ਕਮਜ਼ੋਰ ਪੁਲਿਸ, ਕਮਜ਼ੋਰ ਪੁਲਿਸ।
ਸੌ ਰੱਬ ਦੀ।
ਤੂੰ ਮੇਰੇ ਪਿੱਛੇ ਸੀ ਰਾਂਝੇ।
ਰੈਡੀ।
ਆ ਜਾ ਆ ਜਾ, ਸਰਪੰਚ ਨਹੀਂ ਬੈਠੀ।
ਚੱਲ ਚੱਲ, ਹੋਰ ਨਵੇੜ ਕੰਮ ਬੜਾ
ਕਿਵੇਂ ਸਰਪੰਚ ਨਹੀਂ ਹੈ? ਠੀਕ ਠੀਕ, ਵਧੀਆ। ਬਹਿ ਜਾ।
ਆ। ਲਿਆਂਦਾ ਸੀ ਕਾਗਜ਼, ਸਰਪੰਚ ਕਹਿੰਦਾ ਲਿਖਾ ਕੇ ਲੈ ਕੇ ਆਈ।
ਹਾਂ।
ਆ ਲੈ, ਹੋਰ ਨਵੇੜੀ ਕੰਮ ਪੂਰਾ।
ਆ ਲਿਖਾ ਲਿਆਂਦਾ, ਮੋਹਰ ਲਵਾ ਦੇ ਹੁਣ।
ਅੱਛਾ, ਨਸੀਬਪੁਰਾ ਹੈ।
ਹਾਂ।
ਨਾਂ ਤੇਰਾ ਕੀ ਹੈ ਵੀਰੇ?
ਕੱਟ। ਓਏ ਇਹਨੂੰ ਐ ਕਹਿੰਦਾ।
ਲੈ।
ਖੜ ਜਾ, ਖੜ ਜਾ ਮੁੰਡਿਆ ਤੂੰ। ਓਏ ਆ ਵਿੱਚ ਆ ਜਾਣ ਕੇ ਪੰਗੇ ਕੋਈ ਨਹੀਂ।
ਘਰੇ ਜਾ ਕੇ ਰਹੂੰਗੀ।
ਨਾ ਨਾ, ਭੋਲਾ ਨਹੀਂ ਲੱਗਦਾ ਪਿਆ। ਹਾਂ, ਇਹ ਤਾਂ ਤੌਲਾ।
ਅੱਸੀ ਕਾ ਤੂੰ
ਘੈਂਟ ਆ, ਇਹ ਤਾਂ ਤੌਲਾ ਲੱਗਦਾ। ਨਹੀਂ ਵੀਰੇ, ਇਹ ਤਾਂ ਤੌਲਾ ਲਿਖਿਆ ਲੱਗ- ਲੱਗਦਾ ਪਿਆ ਲਿਖਿਆ ਹੋਇਆ।
ਦੁਬਾਰੇ ਕਰ, ਦੁਬਾਰੇ ਐਕਸ਼ਨ।
ਇਹ ਭੋਲਾ ਨਹੀਂ ਲੱਗਦਾ, ਤਾਂ ਤੌਲਾ ਲੱਗਦਾ।
ਉਹ ਸਾਡੇ ਸਾਰੇ ਖਾਨਦਾਨ ਦੇ ਨਾਮ ਆਈ ਚੱਲਦੇ ਆ। ਸ- ਸਹੀ ਹੈ, ਤੁਸੀਂ ਮੋਹਰ ਲੈ ਕੰਮ ਨਿਬੇੜੋ ਤੋਂ।
ਅੱਛਾ।
ਨਾ ਫਿਰ ਹੈ ਕਿੱਥੇ ਹੈ?
ਪੇਟੀ ਚ।
ਭਾਈ ਤੁਹਾਨੂੰ ਵੋਟਾਂ ਪਾਈਆਂ ਨੇ, ਤੁਹਾਡਾ ਹੱਕ ਬਣਦਾ ਮੋਹਰ ਲਾਉਣ ਦਾ। ਕਰ ਜਾ, ਕਰ ਜਾ, ਹੱਥ ਲੈਣ ਦੇ ਨੂੰ, ਕਰ ਜਾ।
ਚਲੋ।
ਐਕਸ਼ਨ।
ਉਹ ਭਾਈ ਤੁਹਾਨੂੰ ਵੋਟਾਂ ਪਾਈਆਂ ਨੇ, ਸਰਪੰਚ ਬਣਾਇਆ ਤੁਹਾਨੂੰ। ਮਤਲਬ
ਐਕਸ਼ਨ।
ਉਹ ਭਾਈ ਤੁਹਾਨੂੰ ਵੋਟਾਂ ਪਾਈਆਂ ਨੇ। ਤੇਈ ਜਨਵਰੀ ਯਾਰ, ਇਹਨਾਂ ਦਾ ਮੇਰੇ ਕੋਲ ਤਾਂ ਵੀਰੇ ਬੁੱਕ ਆ, ਮੈਂ ਤਾਂ ਮੁੰਡਿਆਂ ਨੂੰ ਭੇਜ ਸਕਦਾ।
ਹੈਗਾ ਬਾਈ ਮੇਰੇ ਕੋਲੇ, ਉਹਨਾਂ ਤੋਂ ਬੰਦ ਕਰਾ ਦੇ।
ਮੇਰੇ ਕੋਲੇ ਬਾਈ ਰਾਵਾ ਬੁੱਕ ਆ ਯਾਰ, ਤੇਈ ਤਰੀਕ ਆ। ਇੱਕ ਵਾਰੀ ਮੈਂ ਫੇਰ ਦੇਖ ਲੈਣਾ, ਖੜ ਜਾ ਦੋ ਮਿੰਟ, ਕੱਟੀ ਨਾਲ।
Hello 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 hello.
ਨਹੀਂ ਰਹਿੰਦਾ, ਇੱਕ ਮਿੰਟ ਬਈ।
ਹੁਣ ਕਰੀ ਹੈਲੋ।
ਹੈਲੋ।
ਰੈਡੀ।
ਲਾਦਾ ਮੈਂ ਹੁਣ ਔਨ ਕਰਤਾ।
ਹਾਂ, ਹੁਣ ਐਕਸ਼ਨ।
ਵੇ ਕਿੱਥੇ ਮਰ ਗਿਆ ਹੁਣ? ਤੇ ਅੱਗ ਲੱਗ ਗਿਆ ਅੱਗ। ਸਰਪੰਚਾ ਕਿੱਥੇ?
ਕੱਟ ਬਈ, ਰੋਜੀ ਸਹੀ ਨਹੀਂ ਹੈਗਾ।
ਤੇ ਮੈਂ ਤਾਂ ਆਈ ਸੀ ਬਾਈ, ਖੋਲਿਆ ਮੈਂ ਤਾਂ ਆ ਕੇ।
ਖੜਕਾ। ਸਰਪੰਚ ਸਾਹਿਬ, ਮੇਰੀ ਗੱਲ ਸੁਣੋ ਮੜਾ, ਗੱਲ ਸੁਣ ਲਓ ਸਰਪੰਚ ਸਾਹਿਬ, ਮੋਹਰ ਲਵਾਉਣ ਆਈ ਸੀ ਬਾਹਰ, ਕਿਵੇਂ ਕਰਨਾ, ਮੋਹਰ ਲਾਉਣੀ ਹੈ ਕਿ ਕਿਵੇਂ ਕਰਨੀ ਹੈ? ਸਰਪੰਚ ਸਾਹਿਬ ਸੁਣਦੇ ਨਹੀਂ ਸੁਣੇ।
ਅੱਛਾ।
ਮੈਂ ਮਰ ਜਾਣਾ ਊਂ ਤਾਂ ਨਹੀਂ ਮਰ ਮੁਰ ਗਿਆ। ਫਿਰ ਖੋਲ ਕੇ ਦੇਖ, ਹੈ ਇਹ ਤਾਂ ਹੈ ਹੀ ਨਹੀਂ। ਵੇ ਸਰਪੰਚ ਆ, ਉੱਚੀ ਬੋਲੀ, ਕੀ ਅੱਗ ਲੱਗੀ ਹੈ ਤੇਰੇ? ਮੈਂ ਬੋਲੂ।
ਤੇ ਫਿਰ ਅਗਲਾ ਕਹਣਾ ਇੰਨਾ ਉਹ ਬੋਲੇ ਤੇ ਇੱਥੇ ਨਾਲ ਤਾਂ ਬੈਠਾ।
ਕਿੱਥੇ?
ਇੱਥੇ।
ਕਿ ਮੈਨੂੰ ਕਿੱਥੇ ਬੋਲੇਗਾ, ਮੈਨੂੰ ਤਾਂ ਐਂ ਸੀ ਕਿਤੇ ਊਂ ਨਾ ਕੋਈ ਲੱਭਣਾ ਗਿਆ ਪੁਲਿਸ ਨਾ ਨਾ, ਮੈਂ ਕਿਹਾ ਮੈਨੂੰ ਪੁਲਿਸ ਵਾਲਾ ਨਾ ਲੱਭਦਾ ਹੋਵੇ ਤਾਂ ਨਹੀਂ ਬੋਲੇ।
ਲੱਗੇ ਹੋਇਆ ਥੱਲੋਂ ਦੀ ਪੱਗ ਥੱਲੋਂ ਦੀ।
ਚਲੋ ਠੀਕ ਹੈ, ਡਨ, ਓਕੇ, ਚੱਲ।
ਕਿਵੇਂ ਹੋਇਆ ਸੀ?
ਬੜੀ ਛਾਲ ਮਾਰੀ ਓਏ।
ਦੇਖ ਆਈ ਹੈ ਬੱਚੇ।
ਓਏ ਪਹਿਲਾਂ ਨਾ ਉਹ ਸਰਪੰਚ ਦੀ ਬਾਹੀ ਆਈ ਗਈ। ਫੜਿਓ ਮੈਡਮ।
ਸੌਰੀ।
ਮੈਡਮ, ਪੇਟੀ ਫੜਿਓ।
ਉਹ ਜਾ ਪਰੇ, ਹੁਣ ਕੀ ਪੜਾ ਉਹਨੂੰ, ਚੱਕ ਮੁੰਡੇ ਨੂੰ।
ਓਏ ਆ ਕਿਵੇਂ?
ਬੜੀ ਬੜੀ ਬੱਜੀ ਆ ਓਏ।
ਉਹਦੇ ਪਿੱਛੇ ਲੱਤਾਂ ਲੱਗੀ ਹੋਈਆਂ।
ਆ ਜਾ ਓਏ, ਆ ਸੀਨ ਵਧੀਆ ਆ ਕੂਲਰ ਵਾਲਾ।
Thank you. ਆਉ ਆਉ ਦੋਵੇਂ ਨੂੰ ਪਾਉ ਲੱਗੜੇ ਹੋਏ।
ਹੁਣ ਭੁਗਤ ਲੈਣਾ ਨਤੀਜਾ ਜਨਾਬ, ਮੈਨੂੰ ਤਾਂ ਖੜਨਾ ਹੀ ਪੈਣਾ। ਮੈਂਬਰਾ, ਸਰਪੰਚ ਨੂੰ ਛੁਡਾ ਕੇ ਤੁਸੀਂ ਬਹੁਤ ਗਲਤ ਕੰਮ ਕੀਤਾ।
ਆ ਜਾਓ ਜਨਾਬ।
ਮੈਂਬਰਾ।
ਹਾਂਜੀ।
ਸਰਪੰਚ ਨੂੰ ਪਹਿਲਾਂ ਛਡਵਾ ਕੇ ਤੁਸੀਂ ਬਹੁਤ ਗਲਤ ਕੰਮ ਕੀਤਾ।
ਕਿਹੜਾ ਪਤਾ ਸੀ ਜਨਾਬ।
ਹੁਣ ਭੁਗਤਿਓ ਨਤੀਜੇ। ਇਹਦਾ ਹੁਣ ਸਾਨੂੰ ਨਤੀਜਾ ਭੁਗਤਣਾ ਪੈਣਾ। ਸਰਪੰਚ ਨਹੀਂ ਕਿੱਥੇ ਹੈ ਸਰਪੰਚ?
ਉਹ ਉਹ ਤਾਂ ਘਰੇ ਨਹੀਂ ਜੀ।
ਆਹ ਸਰਪੰਚ ਹੀ ਤੁਸੀਂ ਇਹਨਾਂ ਕੰਮਾਂ ਲਈ ਲਈ ਹੈ। ਇੱਕ ਮਿੰਟ। ਹੈਲੋ, ਇਹਦਾ ਨਤੀਜਾ ਤਾਂ ਹੁਣ ਸਾਨੂੰ ਸਾਰਿਆਂ ਨੂੰ ਭੁਗਤਣਾ ਪੈਣਾ।
ਐਕਸ਼ਨ।
ਇੱਧਰ ਦੇਖੋ ਪੂਰੀ।
ਜਿਵੇਂ ਮਰਜ਼ੀ ਭਾਲੀ ਜਾਓ, ਜਦ ਮੈਂ ਕਹੀ ਜਾਂਦੀ ਹਾਂ ਹੈ ਹੀ ਨਹੀਂ ਘਰੇ ਉਹ।
ਜਿੱਥੇ ਮਰਜ਼ੀ ਭਾਜੇ ਸਰਪੰਚ ਨਹੀਂ, ਹੁਣ ਤਾਂ ਅਸੀਂ ਪਤਾਲ ਚੋਂ ਵੀ ਲੱਭ ਲਿਆਵਾਂਗੇ।
ਇੱਧਰ ਤਾਂ ਉਹੀ ਨਹੀਂ ਹੋਣਾ ਨਾ। ਮੈਂਬਰਾ, ਉਹਨੇ ਕੀਤਾ ਕੀ ਆਵੇ?
ਕਿਹੜੀ ਪੇਟੀ 'ਚ
ਕੀਤਾ ਕੀ ਹੈ? ਕਤਲ ਦਾ ਮਾਮਲਾ ਹੈ ਸਰਪੰਚਣੀ, ਇਹ ਕਤਲ ਦਾ।
ਹਾਏ ਵੇ, ਮੱਗਰ ਨੂੰ ਮਾਰਤਾ ਉਹਨੇ?
ਕਾਸਰ ਨਹੀਂ ਛੱਡੀ।
ਕੀ ਹੋ ਕੀ ਗਿਆ?
ਸਿੱਧਾ ਸਿਰ 'ਚ ਮਾਰਿਆ ਗੜਾਸਾ।
ਮੈਂ ਇਹਨੂੰ ਕਿਹਾ ਸੀ ਵੀ ਰਹਿਣ ਦੇ, ਉਹ ਤਾਂ ਗੰਡਾਸਾ ਤਿੱਖਾ ਕਰ ਕਰਕੇ ਲੈ ਕੇ ਗਿਆ।
ਦੁਬਾਰੇ ਲੈ, ਦੁਬਾਰੇ ਲੈ, ਮੈਂ ਬੋਲਦਾ। ਚੁੱਪ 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 ਚੁੱਪ, ਚੱਲ ਇੱਥੋਂ ਦੁਬਾਰਾ।
ਐਕਸ਼ਨ।
ਨਾ ਮੈਂਬਰਾ ਵੇ, ਹੋਇਆ ਕੀ ਆ?
ਉੱਚੀ ਬੋਲ, ਬੋਲਣਾ ਉੱਚੀ।
ਤੂੰ ਕਿਉਂ ਨਾਲ ਆਇਆ? ਹੂੰ।
ਨਾ ਫਿਰ ਤੂੰ ਕਾਹਦੇ ਨਾਲ ਆਇਆ?
ਆਮਾ ਨਾ ਨਾਲ। ਹੂੰ।
ਚੱਲ ਇੱਧਰ।
ਦੁਬਾਰਾ ਕਹਿ ਦੋ। ਐਕਸ਼ਨ।
ਆਮਾ ਨਾ ਨਾਲ।
ਖੜ ਜਾ, ਖੜ ਜਾ।
ਚਲੋ।
ਵੇ ਤੂੰ ਕਾਹਨੂੰ ਨਾਲ ਆਇਆ?
ਆਮਾ ਨਾ ਨਾਲ ਉਦੋਂ ਅਸੀਂ ਛਡਾਇਆ ਸੀ ਆਪਦੀ ਜ਼ਿੰਮੇਵਾਰੀ ਤੇ। ਪਿੰਡ ਦਾ ਬੰਦਾ ਮੈਂ, ਲਿਆਏ ਅਗਲੇ, ਨਹੀਂ ਮੈਨੂੰ ਘੜੀਸੀ ਫਿਰਨਗੇ।
ਵੇ ਹੁਣ ਕੀ ਕਰਾਂਗੇ?
ਦੇਖੋ ਹੁਣ ਤਾਂ ਇਹੀ ਕਰਨਗੇ ਜਿਹੜਾ ਕੁਝ ਕਰਨਗੇ।
ਹੈ ਨਹੀਂ ਉਹ ਘਰੇ।
ਮੈਡਮ ਤੋਂ ਐਕਸ਼ਨ।
ਵੇ ਤੂੰ ਕਾਹਨੂੰ ਨਾਲ ਆਇਆ?
ਆਮਾ ਨਾ ਨਾਲ ਅਸੀਂ ਛਡਾਇਆ ਪਹਿਲਾਂ ਆਪਦੀ ਜ਼ਿੰਮੇਵਾਰੀ ਤੇ। ਪਿੰਡ ਦਾ ਮੈਂਬਰ ਆ ਮੈਂ, ਨਾਲ ਘੜੀਸ ਕੇ ਲਿਆਏ ਆ।
ਮੈਂਬਰਾ ਜਮੀ ਜਮਾ ਇੰਨਾ।
ਜੀ ਅਸੀਂ
ਰੈਡੀ, ਐਕਸ਼ਨ।
ਮੈਂ ਇੱਕ ਮਿੰਟ, ਸੌਰੀ। ਵੇ ਤੂੰ ਕਾਹਨੂੰ ਨਾਲ ਆਇਆ?
ਆਮਾ ਨਾ ਨਾਲ ਆਪਦੀ ਜ਼ਿੰਮੇਵਾਰੀ ਤੇ ਛਡਾਇਆ ਸੀ।
ਕੱਟ ਯਾਰ।
ਯਾਰ ਸਾਰੇ ਕੋਲੇ ਮੈਕ ਲੱਗੇ ਹੋਏ ਨੇ।
ਓਏ ਅੱਖ ਕੱਢੂ ਓਏ, ਮੈਂ ਉਹ ਟੋਕਰੇ ਥੱਲੇ ਦੇਖ।
ਮੈਂ ਕਿਹਾ ਸਰਪੰਚ ਨਿਕਲੇਗਾ ਬਾਹਰ, ਵਧੀਆ ਰਹੇਗਾ।
ਹੂੰ ਹਾਂ।
ਜੇ ਮੈਂ ਕੱਢਿਆ ਫਿਰ ਔਖਾ ਹੋਊ।
ਹਾਂ, ਇਹ ਤੇ ਦੇਖ, ਲੱਤ ਮਾਰ ਕੇ ਪੇਟੀ ਥੱਲੇ ਦੇਖ ਪੂਰੀ।
ਉਹ ਚੜ ਗਿਆ ਉਹ ਮੇਰਾ ਸਾਲਾ, ਤੈਨੂੰ ਕੀ ਹੋ ਰਿਹਾ? ਉਹ ਤੂੰ ਇੱਥੇ ਕਾਇ ਕਬੱਡੀ ਕਰਾ ਦਿੰਦਾ।
ਜਿਹੜੀਆਂ ਸਹੀ ਸਹੀ ਦੱਸ ਦੇ ਸਰਪੰਚ ਕਿੱਥੇ ਹੈ?
ਜਨਾਬ, ਜੇ ਮੈਨੂੰ ਪਤਾ ਹੁੰਦਾ ਤਾਂ ਮੈਂ ਦੱਸ ਦਿੰਦੀ। ਮੈਂ ਕਿਹਨੂੰ ਰੱਖ ਕੇ ਇੱਥੇ ਕਰਾਉਣਾ ਸੀ ਉਹ ਤੋਂ।
ਪੂਰੀ ਬੋਲ।
ਜਨਾ
ਦੁਬਾਰੇ ਕੱਟ ਕੇ।